Doctor S P Singh, former Vice Chancellor, Guru Nanak Dev University, Amritsar. ਉਹ ਗੱਲ ਸਪਸ਼ਟ ਤੌਰ ਤੇ ਹੈ ਕਿ ਜਿੰਨੀ ਵੀ ਚੱਲ ਰਹੀ ਅੱਜ ਕੱਲ੍ਹ ਚਰਚਾ, ਉਹ ਸਾਰੀ ਪੋਲੀਟੀਕਲ ਮੋਟੀਵੇਟਡ ਹੈ, ਕਿ ਭਾਵੇਂ ਉਹ ਕਿਹੜਾ ਅਕਾਲੀ ਦਲ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹ ਹੈ ਕਿ ਕੋਈ ਹੋਰ ਅਕਾਲੀ ਦਲ ਹੈ, ਇਹਦਾ ਫੈਸਲਾ ਜਿਹੜਾ ਹੈ ਸਰਕਾਰਾਂ ਜਿਹੜੀਆਂ ਨੇ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਪਟਨਾ ਸਾਹਿਬ ਦੀ ਸਰਕਾਰ ਹੈ ਜਾਂ ਦੂਜੀ ਹੈ, ਉਹਦੇ ਫੈਸਲੇ ਹੁੰਦੇ ਨੇ। ਉਹਦੇ 'ਚ ਟਾਰਗੇਟਡ ਸੁਖਬੀਰ ਬਾਦਲ ਤੇ ਜਿਹੜਾ ਉਹ ਹੈ ਹੀ ਹੈ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਹੈ। ਸੋ ਇਹ ਲੜਾਈ ਜਿਹੜੀ ਹੈ ਉਹ ਬੇਸਿਕਲੀ ਉੱਥੋਂ ਤੱਕ ਹੈ। ਵੈਸੇ ਗੱਲ ਇਹ ਹੈ ਕਿ ਬੜੀ ਸਪਸ਼ਟ ਤੌਰ ਦੇ ਉੱਤੇ ਕਿ ਤਨਖਾਹੀਆ ਕਰਾਰ ਦੇਣ ਦਾ ਅਧਿਕਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬੁਲਾਏ ਗਏ ਪੰਜ ਜਥੇਦਾਰਾਂ ਦੀ ਜਿਹੜੀ ਮੀਟਿੰਗ ਹੈ, ਜਿਹਦੇ ਵਿੱਚ ਆਮ ਤੌਰ ਦੇ ਉੱਤੇ ਤਿੰਨ ਜਾਂ ਚਾਰ ਜਥੇਦਾਰ ਸ਼ਾਮਲ ਹੁੰਦੇ ਨੇ ਤੇ ਬਾਕੀ ਜਿਹੜੇ ਘੱਟ ਹੋਏ ਤਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਜਾਂ ਦੂਜੇ ਜਿਹੜੇ ਨੇ ਸ਼ਾਮਲ ਕਰਦੇ ਨੇ। ਇਹ ਪੁਰਾਣੀ ਜਿਹੜੀ ਹੈ ਸਾਡੀ ਪਰੰਪਰਾ, ਜਦੋਂ ਵੀ ਤਨਖਾਹੀਆ ਕਰਾਰ ਦੇਣ ਦੀ ਗੱਲ ਜਿਹੜੀ ਆ ਉਹ ਚੱਲਦੀ ਹੈ। ਹੁਣ ਇੱਥੇ ਜਿਹੜੀ ਹੈ ਇਹ ਦੋ ਜਿਹੜੇ ਨੇ ਪੱਧਰ ਹੈ। ਪਹਿਲੀ ਗੱਲ ਤੇ ਇਹ ਹੈ ਕਿ ਪਟਨਾ ਸਾਹਿਬ ਨੂੰ ਜਿਹੜਾ ਹੈ ਉਹ ਅਧਿਕਾਰ ਤਨਖਾਹੀਆ ਕਰਾਰ ਦੇਣ ਦਾ ਕਿਸੇ ਪਰੰਪਰਾ ਵਿੱਚ ਵੀ ਨਹੀਂ, ਕਾਨੂੰਨ ਤੇ ਚਲੋ ਹੈ ਹੀ ਨਹੀਂ, ਪਰੰਪਰਾ ਵਿੱਚ ਵੀ ਨਹੀਂ। ਦੂਜੀ ਗੱਲ ਇਹ ਹੈ ਕਿ ਜਥੇਦਾਰਾਂ ਨੂੰ ਅਧਿਕਾਰ ਹੈ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਉਂਦੇ ਨੇ। ਪੰਜ ਸਿੰਘ ਸਾਹਿਬਾਨ ਵਿੱਚ ਆਮ ਤੌਰ ਤੇ ਜਿਹੜੀ ਬਹੁਸੰਮਤੀ ਜਿਹੜੀ ਹੈ ਉਹ ਜਥੇਦਾਰਾਂ ਦੀ ਹੁੰਦੀ ਹੈ, ਜਿਹੜੇ ਪੰਜ ਤਖਤਾਂ ਨੇ ਉਹਨਾਂ ਦੇ ਵਿੱਚੋਂ। ਹੁਣ ਇੱਥੇ ਜਿਹੜੀ ਹੈ ਇਹ ਪਹਿਲੇ ਦਿਨ ਤੋਂ ਜਿਹੜੀ ਕਾਰਵਾਈ ਹੈ ਉਹਨਾਂ ਵਿੱਚ ਜਥੇਦਾਰ ਕੋਈ ਸ਼ਾਮਲ ਨਹੀਂ ਕੀਤਾ ਗਿਆ। ਇਹਨਾਂ ਵਿੱਚ ਜਿਹੜੇ ਨੇ ਪੰਜ ਪਿਆਰੇ ਜਿਹੜੇ ਨੇ ਸ਼ਾਮਲ। ਪੰਜ ਪਿਆਰਿਆਂ ਦਾ ਰੋਲ ਜਿਹੜਾ ਹੈ ਉਹ ਅੰਮ੍ਰਿਤ ਛਕਾਉਣਾ, ਧਰਮ ਪ੍ਰਚਾਰ ਦਾ। ਇਹ ਜਿਹੜੀ ਹੈ ਐਕਟੀਵਿਟੀ ਜਿਹੜੀਆਂ ਨੇ ਇਹ ਜਥੇਦਾਰ ਦੇ ਪੰਜ ਪਿਆਰਿਆਂ ਨੂੰ ਨਹੀਂ ਹੈ। ਇੱਕ ਵਾਰੀ ਪਹਿਲਾਂ ਵੀ ਜਿਹੜੀ ਸੀ ਉਹ ਪਰੰਪਰਾ ਹੋਈ ਸੀ ਤੇ ਪੰਜ ਪਿਆਰੇ ਜਿਹੜੇ ਸਨ ਉਹ ਜਿਹੜੇ ਸਨ ਉਹ ਹਟਾ ਦਿੱਤੇ ਗਏ ਸਨ। ਤੇ ਉਸ ਤੋਂ ਬਾਅਦ ਵੀ ਇੱਕ ਵਾਰੀ ਹੁਣ ਪਿੱਛੇ ਵੀ ਇਹ ਪੰਜ ਪਿਆਰਿਆਂ ਦੀ ਜਿਹੜੀ ਸੀ ਉਹ ਦਮਦਮਾ ਸਾਹਿਬ ਵਿੱਚ ਪੰਜ ਪਿਆਰਿਆਂ ਨੇ ਕੀਤਾ ਸੀ ਤੇ ਉਹਨੂੰ ਸੰਗਤ ਨੇ ਕੋਈ ਜਿਹੜਾ ਅਹਿਮੀਅਤ ਨਹੀਂ ਸੀ ਦਿੱਤੀ, ਦੂਜੀ ਵੀ ਨਹੀਂ ਹੈ। ਇਵੇਂ ਜਿਹੜੀ ਹੈ ਕਿ ਇਹ ਜਿਹੜੀ ਹੈ ਤਨਖਾਹੀਆ ਕਰਾਰ ਦੇਣ ਦਾ ਅਧਿਕਾਰ, ਜੁਰਿਸਡਿਕਸ਼ਨ ਔਰ ਜਾਂ ਪਰੰਪਰਾ, ਉਹ ਜਿਹੜੀ ਹੈ ਉਹ ਕਿਸੇ ਇੱਕ ਤਖਤ ਨੂੰ ਨਹੀਂ, ਈਵਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਧਿਕਾਰ ਹੈ, ਲੇਕਿਨ ਪੰਜ ਜਥੇਦਾਰਾਂ ਦੇ ਸਮੇਤ, ਔਰ ਉਹਦੇ ਵਿੱਚੋਂ ਮੈਜੋਰਿਟੀ ਜਿਹੜੀ ਹੈ ਜ਼ਰੂਰ ਜਥੇਦਾਰ ਜਿਹੜੇ ਨੇ ਹੁੰਦੇ ਨੇ। ਤੇ ਪਰੰਪਰਾ ਇਹ ਬਣ ਗਈ ਹੈ ਕਿ ਜੇ ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਇਸ ਤਰ੍ਹਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹ ਲੈ ਕੇ ਜੇ ਇੱਕ ਜਾਂ ਦੋ ਜਥੇਦਾਰ ਘੱਟ ਹੋਣ, ਕਿਉਂਕਿ ਜਿਹੜਾ ਹਜ਼ੂਰ ਸਾਹਿਬ ਦੇ ਜਥੇਦਾਰ ਨੇ ਉਹ ਹਜ਼ੂਰ ਸਾਹਿਬ ਤੋਂ ਬਾਹਰ ਨਹੀਂ ਜਾਂਦੇ, ਉੱਥੋਂ ਦੀ ਪਰੰਪਰਾ। ਸੋ ਪੰਜੇ ਇਕੱਠੇ ਹੋ ਹੀ ਨਹੀਂ ਸਕਦੇ। ਸੋ ਇਹ ਜਿਹੜੇ ਦੋ ਜਥ ਤਖਤ ਹੈ ਨੇ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ, ਇਹ ਤਖਤ ਇਹ ਜਿਹੜੇ ਨੇ, ਇਹਨਾਂ ਦੇ ਐਕਟ ਜਿਹੜਾ ਹੈ ਉਹ ਐਸ ਜੀ ਪੀ ਸੀ ਦੇ ਐਕਟ ਤੋਂ ਵੱਖਰਾ। ਸੋ ਉਸ ਹਿਸਾਬ ਦੇ ਨਾਲ ਇਹ ਪੋਲੀਟੀਕਲ ਹੈ ਹੀ, ਸਿਸਟਮ ਪੋਲੀਟੀਕਲ ਹੈ ਤੇ ਪੋਲੀਟੀਕਲ ਟਾਰਗੇਟਡ ਹੈ। ਨਾਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਬਗੈਰ ਤੇ ਬਾਕੀ ਜਥੇਦਾਰਾਂ ਨੂੰ ਬੁਲਾਉਣ ਤੋਂ ਬਗੈਰ ਕਿਸੇ ਕਿਸਮ ਦੀ ਸੰਗਤ ਨੇ ਜਿਹੜਾ ਉਹ ਪ੍ਰਵਾਨ ਨਹੀਂ ਕਰਨਾ। ਦੇਖੋ, ਗੱਲ ਹੈ ਕਿ ਇਸ ਵੇਲੇ ਸਾਰੀ ਜਿਹੜੀ ਹੈ, ਭਾਵੇਂ ਇੱਕ ਧਿਰ ਹੋਵੇ, ਭਾਵੇਂ ਦੂਜੀ ਧਿਰ ਹੋਵੇ, ਉਸ ਦੇ ਪਿੱਛੇ ਸਾਰੀਆਂ ਸ਼ਕਤੀਆਂ ਰਾਜਨੀਤਿਕ ਨੇ ਔਰ ਰਾਜਨੀਤਿਕ ਦੇ ਵਿੱਚ ਦੋ ਧੜੇ ਨੇ, ਇੱਕ ਸੁਖਬੀਰ ਔਰ ਇੱਕ ਸੁਖਬੀਰ ਦੇ ਵਿਰੋਧੀ। ਸੋ ਉਹਦੇ ਵਿੱਚ ਤੇ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਇੱਕ ਮੌਕਾ ਜਿਹੜਾ ਆਇਆ, ਉਹਨਾਂ ਨੇ ਮੌਕਾ ਜਿਹੜਾ ਜਿਵੇਂ ਉਹਨਾਂ ਨੂੰ ਉਹਨਾਂ ਦੇ ਆਕਾ ਜਿਹੜੇ ਨੇ ਉਹਨਾਂ ਨੇ ਜਿਵੇਂ ਕਿਹਾ, ਉਵੇਂ ਉਹਨਾਂ ਨੇ ਉਸ ਨੂੰ ਵਰਤ ਲਿਆ। ਜਿਹੜਾ ਪਟਨਾ ਸਾਹਿਬ ਦੇ ਮਤਲਬ ਇੱਕ ਜ਼ਰੂਰ ਪਰੰਪਰਾ ਬਣੀ ਸੀ ਕਿ ਬਾਕੀ ਜਿਹੜੇ ਪੰਜਾਬ ਤੋਂ ਬਾਹਰ ਦੇ ਤਖਤ ਨੇ, ਉਹ ਆਪਣੇ ਆਪ ਵਿੱਚ ਕੋਈ ਡਾਇਰੈਕਸ਼ਨ ਦੇ ਸਕਦੇ ਨੇ, ਲੇਕਿਨ ਤਨਖਾਹੀਆ ਦੇਣ ਦੀ ਨਾ ਪਰੰਪਰਾ ਸੀ ਤੇ ਨਾ ਹੀ ਕੋਈ ਇਹਦਾ ਜਿਹੜਾ ਉਹ ਅਧਿਕਾਰ।